ਆਪਣਾ?
ਮੇਰਾ ਨਾਮ ਹੈ ਉੱਤਮਜੀਤ ਸਿੰਘ।
ਕਿਹੜਾ ਪਿੰਡ ਹੈ?
ਪੌਵਾਲ।
ਉਹ ਤੇ ਕਿੰਨੇ ਸਮੇਂ ਤੋਂ ਤੁਸੀਂ ਇਸ ਪਿੰਡ ਦੇ ਵਿੱਚ ਪ੍ਰੈਕਟਿਸ ਕਰਨ ਆ ਰਹੇ ਹੋ?
ਹਾਂਜੀ। ਇੱਕ ਸਾਲ ਹੋ ਗਿਆ ਜੀ।
ਇੱਕ ਸਾਲ ਹੋ ਗਿਆ।
ਹਾਂਜੀ।
ਕਿੰਨਾ ਕੁ ਇਹਨਾਂ ਵੀਰਾਂ ਵੱਲੋਂ ਤੁਹਾਨੂੰ ਜਿਹੜੀ ਇਹ ਟ੍ਰੇਨਿੰਗ ਵਧੀਆ ਦਿੱਤੀ ਜਾ ਰਹੀ, ਤੁਸੀਂ ਸੰਤੁਸ਼ਟ ਜੇ ਵੀਰ ਜੀ?
ਹਾਂਜੀ।
ਅੱਛਾ ਜੀ, ਰੇਡਰ ਜੇ ਕਿ ਜਾਫੀ ਜੇ?
ਰੇਡਰ।
ਰੇਡਰ।
ਹਾਂਜੀ।
ਕਿੰਨੇ ਰੇਡ ਫਿਰ ਲਗਾਤਾਰ ਤੁਸੀਂ ਪਾ ਲੈਂਦੇ ਹੋ?
ਗਿਣੀ ਗੁਣੀਆਂ ਵੀ ਧੱਕੀ ਜਾਈਦੀਆਂ ਬਸ।
ਅੱਛਾ ਜੀ, ਇਹ ਬਚਪਨ ਤੋਂ ਸ਼ੌਂਕ ਹੈ ਕਬੱਡੀ ਦਾ ਵੀਰੇ ਤੁਹਾਨੂੰ?
ਹਾਂਜੀ, ਮੇਰੇ ਪਾਪਾ ਦਾ ਸੁਪਨਾ ਸੀ ਜੀ।
ਅੱਛਾ ਜੀ, ਅੱਛਾ, ਤੇ ਹੁਣ ਤੁਸੀਂ ਜਿਹੜਾ ਇਹ ਕਬੱਡੀ ਦੇ ਵਿੱਚ ਕਿੱਥੋਂ ਤੱਕ ਪਹੁੰਚਣਾ ਚਾਹੁੰਦੇ ਹੋ?
ਇਹ ਪੰਜਾਬ ਤੋਂ ਵੱਧ ਹੀ ਜਾਣਾ ਚਾਹੁੰਦੇ ਜੀ।
ਪੰਜਾਬ ਤੋਂ ਵੱਧ ਜਾਣਾ ਚਾਹੁੰਦੇ ਹੋ।
ਹਾਂਜੀ।
ਠੀਕ ਹੈ, ਠੀਕ ਹੈ। ਤਾਂ ਡਾਈਟ ਕੀ ਰਹਿੰਦੀ ਹੈ? ਸਾਰੀ ਦਿਹਾੜੀ ਦੀ ਰੂਟੀਨ ਕੀ ਰਹਿੰਦੀ ਹੈ? ਕਿੰਨੀ ਪ੍ਰੈਕਟਿਸ ਕਰਦੇ ਹੋ, ਸਵੇਰੇ ਸ਼ਾਮ ਜਾਂ ਕਿਸ ਤਰ੍ਹਾਂ?
ਸਵੇਰੇ ਸ਼ਾਮ ਜੀ, ਹਾਂਜੀ।
ਸਵੇਰੇ ਸ਼ਾਮ।
ਹਾਂਜੀ।
ਅੱਛਾ ਜੀ, ਡਾਈਟ ਵੀ ਖਾਂਦੇ ਹੋ ਫਿਰ?
ਹਾਂਜੀ।
ਜਿਹੜੇ ਬੱਚੇ ਹਾਲੇ ਵੀ ਮੋਬਾਈਲਾਂ ਦੇ ਵਿੱਚ ਵਿਅਸਤ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਮੋਬਾਈਲ ਛੱਡ ਕੇ ਗਰਾਊਂਡ ਨਾਲ ਜੁੜੋ?
ਹਾਂਜੀ।
ਕੀ ਕਹਿਣਾ ਚਾਹੋਗੇ?
ਉਹ ਤੇ ਰੋਜ਼ ਫ੍ਰੀ ਫਾਇਰ ਖੇਡਦੇ ਰਹਿੰਦੇ ਆ ਤੇ।
ਬਿਲਕੁਲ ਸਹੀ ਗੱਲ ਹੈ ਜੀ। ਜੀ ਜੀ, ਫ੍ਰੀ ਫਾਇਰ ਖੇਡਦੇ ਰਹਿੰਦੇ, ਉਹਨਾਂ ਨੂੰ ਕੀ ਸੁਨੇਹਾ ਹੈ?
ਹਾਂਜੀ। ਹਾਂਜੀ। ਵੀ ਉਹਨਾਂ ਨੂੰ ਸੁਨੇਹਾ ਵੀ ਉਹਨਾਂ ਦੇ ਮਾਪਿਆਂ ਨੂੰ ਸੁਨੇਹਾ ਵੀ ਤੁਸੀਂ ਆਪਦੇ ਬੱਚਿਆਂ ਨੂੰ ਗਰਾਊਂਡ ਵੱਲ ਭੇਜੋ ਤੇ ਮੋਬਾਇਲ ਵੱਲ ਨਾ ਜਾਣ ਦਿਓ।
ਤੇ ਬਹੁਤ ਬਹੁਤ ਧੰਨਵਾਦ।
ਹਰਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਤੂਤ ਹੈ ਜੀ।
ਵੀਰ ਜੀ, ਮਹਾਰਾਣੀ ਸਦਾ ਕੌਰ ਸਪੋਰਟਸ ਕਲੱਬ ਬਾਰੇ ਮੈਂ ਚਾਹਾਂਗਾ ਸਭ ਤੋਂ ਪਹਿਲਾਂ ਦੱਸਿਆ ਜਾਵੇ ਜੀ।
ਮਹਾਰਾਣੀ ਸਦਾ ਕੌਰ ਸਪੋਰਟਸ ਕਲੱਬ, ਜੋ ਸਾਡੇ ਦੀਦੀ ਰਾਜਵੀਰ ਕੌਰ ਨੇ, ਯੂਕੇ ਵਿੱਚ ਰਹਿ ਰਹੇ ਨੇ, ਉਹਨਾਂ ਨੇ ਸਾਡੀ ਸਪੋਰਟ ਕੀਤੀ ਤਾਂ ਕਿ ਜੋ ਸਾਡਾ ਮਹਾਰਾਜਾ ਰਣਜੀਤ ਸਿੰਘ ਜਿਹੜੇ ਸੀ, ਉਹਨਾਂ ਦੀ ਫੈਮਿਲੀ ਦੇ ਵਿੱਚ ਹੋਏ ਸੀ ਮਹਾਰਾਣੀ ਸਦਾ ਕੌਰ ਸਪੋਰਟਸ ਕਲੱਬ ਜਿਹੜਾ ਸ਼ੁਰੂ ਕੀਤਾ ਸੀ। ਤੇ ਅਸੀਂ ਜਿਹੜੇ ਸਾਡੇ ਦੀਦੀ ਨੇ ਸਾਨੂੰ ਡਾਈਟ ਵਗੈਰਾ ਸਾਰਾ ਕੁਝ ਦਿੰਦੇ ਨੇ ਬੱਚਿਆਂ ਨੂੰ ਖਿਡਾਉਣ ਵਾਸਤੇ ਜੀ।
ਜੀ।
ਹਾਂਜੀ।
ਤੇ ਵੀਰ ਜੀ, ਕਿੰਨੇ ਬੱਚੇ ਇੱਥੇ ਤੁਹਾਡੇ ਕੋਲ ਪ੍ਰੈਕਟਿਸ ਕਰ ਰਹੇ ਨੇ?
60 ਤੋਂ 70 ਬੱਚੇ ਆ ਜੀ ਜਿਹੜੇ ਆਪਣੇ ਕੋਲੇ ਆਉਂਦੇ ਗਰਾਊਂਡ ਜੀ।
ਸਾਰੀਆਂ ਕੀ ਕੀ ਸੁਵਿਧਾਵਾਂ ਉਹਨਾਂ ਵਾਸਤੇ ਜਿਹੜੇ ਉਪਰਾਲੇ ਕੀਤੇ ਜਾ ਰਹੇ?
ਉਪਰਾਲੇ ਉਹਨਾਂ ਵਾਸਤੇ ਕੇਲੇ ਵੀ ਆ, ਬੱਚਿਆਂ ਨੂੰ ਡਾਈਟ ਰਗੜਾ ਨਾਲ ਦਿੰਦੇ ਆ ਜੀ, ਨਾਲ ਆਂਡੇ ਆ ਤੇ ਜਿਹੜੀ ਜੇ ਕੱਚੀ ਡਾਈਟ ਆ, ਸੋਇਆਬੀਨ ਹੈਗੀ ਆ ਤੇ ਚਣੇ ਕੱਚੇ ਆ ਜੀ।
ਜੀ ਜੀ, ਬੱਚਿਆਂ ਦੀ ਕਾਫੀ ਰੁਚੀ ਵੀ ਹੈ ਜੀ ਉਹਦੇ ਤੁਹਾਡੇ ਨਾਲ?
ਹਾਂਜੀ, ਸਾਰਾ ਡਾਈਟ। ਹਾਂਜੀ, ਬਹੁਤ ਵਧੀਆ, ਬੱਚੇ ਖੇਡਦੇ ਵੀ ਆ ਜੀ ਆਣ ਕੇ।
ਅੱਛਾ, ਕਿੱਥੋਂ ਤੱਕ ਇਹ ਬੱਚੇ ਵੀਰ ਜੀ ਜਿਹੜੇ ਆ ਇਸ ਸਪੋਰਟਸ ਕਲੱਬ ਵੱਲੋਂ ਹੁਣ ਤੱਕ ਖੇਡ ਕੇ ਆਏ ਤੇ ਕਿਹੜੇ ਕਿਹੜੇ ਇਨਾਮ ਜਿੱਤ ਕੇ ਲਿਆਏ ਨੇ?
ਸਾਡੇ ਬੱਚੇ ਟਗ ਆਫ ਵਾਰ ਦੇ ਵਿੱਚ ਵੀ ਜਿਹੜੇ ਮਤਲਬ ਕਿ ਵਧੀਆ ਇਹਨਾਂ ਨੇ ਸਪੋਰਟਸ ਮਤਲਬ ਕਿ ਵਧੀਆ ਕੀਤਾ ਵਾ, ਪ੍ਰੋਜੈਕਸ਼ਨ ਵਧੀਆ ਕੀਤਾ ਜੀ, ਉਹਦੇ ਵਿੱਚ ਵੀ ਇਹ ਗੋਲਡ ਰਹੇ ਜ਼ਿਲ੍ਹੇ ਦੇ ਵਿੱਚੋਂ। ਤੇ ਨੈਸ਼ਨਲ ਸਟਾਈਲ ਕਬੱਡੀ ਜਿਹੜੀ ਸਾਡੀ, ਉਹਦੇ ਵਿੱਚੋਂ ਵੀ ਗੋਲਡ ਰਹੇ ਨੇ। ਇਹ ਸਟੇਟ ਲੈਵਲ ਤੇ ਵੀ ਗਏ ਬੱਚੇ ਨੇ, ਉੱਥੋਂ ਤੱਕ ਵੀ ਵਧੀਆ ਪਾਰਟੀਸਪੇਸ਼ਨ ਕਰਕੇ ਆਏ ਜੀ।
ਜੀ
ਸਾਡੀ ਕੋਸ਼ਿਸ਼ ਇਹ ਆ ਕਿ ਹੁਣ ਜਿਹੜਾ ਅਸੀਂ ਅੱਗੇ ਦਾ ਪਾਰਟੀਸਪੇਸ਼ਨ ਕੀਤਾ, ਇਹ ਹੁਣ ਜਿਹੜਾ ਅਸੀਂ ਵੱਧ ਤੋਂ ਵੱਧ ਜੀ ਉੱਥੋਂ ਵੀ ਫਸਟ ਆਵਾਂਗੇ ਜੀ।
ਜੀ।
ਹਾਂਜੀ।
ਕਿੰਨੀ ਕੁ ਮਨ ਨੂੰ ਖੁਸ਼ੀ ਆ ਜਦੋਂ ਵੀਰ ਜੀ ਸਟੇਜਾਂ ਦੇ ਨਾਂ, ਪਿੰਡ ਦਾ ਨਾਮ ਬੋਲਿਆ ਜਾਂਦਾ ਤੇ ਸਪੋਰਟਸ ਕਲੱਬ ਦਾ ਨਾਮ ਬੋਲਿਆ?
ਖੁਸ਼ੀ ਤਾਂ ਬਹੁਤ ਹੁੰਦੀ ਆ ਜੀ, ਜਦੋਂ ਨਾਮ ਬੋਲਦੇ ਸਟੇਟ ਦੇ ਉੱਪਰ ਜਾਂ ਕੋਚ ਸਾਹਿਬ ਨੂੰ ਬੁਲਾਉਂਦੇ ਆ ਤੇ ਖੁਸ਼ੀ ਇਹਨਾਂ ਨਾਲੋਂ ਬਹੁਤ ਹੁੰਦੀ ਆ। ਸਾਡੇ ਬੱਚੇ ਜਿਹੜੇ ਆ ਇੰਨਾ ਕੁਝ ਕਰ ਰਹੇ ਨੇ, ਚਲੋ ਅਸੀਂ ਤਾਂ ਇਹਨਾਂ ਦੀ ਪ੍ਰੈਕਟਿਸ ਹੀ ਕਰਦੇ ਆ, ਬਾਕੀ ਇਹਨਾਂ ਦੀ ਮਿਹਨਤ ਆਪ ਬੋਲਦੀ ਆ ਇੱਥੇ ਗਰਾਊਂਡਾਂ ਦੇ ਵਿੱਚ ਜਾ ਕੇ।
ਹਾਂਜੀ।
ਵੀਰ ਜੀ, ਕਿਹੜੀ ਕਿਹੜੀ ਟ੍ਰੇਨਿੰਗ ਜਿਹੜੀ ਹੈ ਖੇਡ ਦੀ ਤੁਹਾਡੇ ਵੱਲੋਂ ਦਿੱਤੀ ਜਾਂਦੀ ਹੈ?
ਟ੍ਰੇਨਿੰਗ ਨੈਸ਼ਨਲ ਸਟਾਈਲ ਕਬੱਡੀ ਦੀ ਵੀ ਟ੍ਰੇਨਿੰਗ ਇਹਨਾਂ ਨੂੰ ਸਾਡੇ ਵੱਲੋਂ ਦਿੱਤੀ ਜਾਂਦੀ ਹੈ, ਸਰਕਲ ਦੀ ਵੀ ਤੇ ਰੱਸਾ ਕੱਸੀ ਦੀ ਵੀ ਟ੍ਰੇਨਿੰਗ ਅਸੀਂ ਕਰਾਉਂਦੇ ਆ ਜੀ ਆਪ।
ਤੁਸੀਂ ਵੀਰ ਜੀ ਖੁਦ ਕਿੱਥੋਂ ਤੱਕ ਜਿਹੜਾ ਪਹੁੰਚੇ?
ਮੈਂ ਨੈਸ਼ਨਲ ਸਟਾਈਲ ਕਬੱਡੀ ਜਿਹੜਾ ਮੇਰੇ ਕੋਲੇ ਹੀ ਗੋਲਡ ਹੀ ਜੀ।
ਜੀ ਜੀ।
ਹਾਂਜੀ।
ਉਹ ਇਸੇ ਪਿੰਡ ਤੋਂ ਹੀ ਹੈ ਵੀਰ ਜੀ?
ਹਾਂਜੀ, ਅਸੀਂ ਇਸੇ ਪਿੰਡ ਤੂਤ ਤੋਂ ਹੀ ਹਾਂ ਜੀ।
ਇਹ ਮਨ ਦੇ ਵਿੱਚ ਉਪਰਾਲਾ ਕਿਵੇਂ ਆਇਆ, ਸ਼ੁਰੂਆਤ ਕਿਵੇਂ ਹੁੰਦੀ?
ਅਸੀਂ ਤਾਂ ਇਹ ਸੋਚਦੇ ਹਾਂ ਕਿ ਚਲੋ ਸਾਨੂੰ ਤਾਂ ਕਿਸੇ ਨੇ ਸਪੋਰਟ ਨਹੀਂ ਕੀਤੀ ਅੱਗੇ ਜਾਣ ਵਾਸਤੇ, ਕਿ ਅੱਗੇ ਕਿਸੇ ਅਕੈਡਮੀ ਦੇ ਵਿੱਚ ਭੇਜਣ ਵਾਸਤੇ। ਅਸੀਂ ਚਾਹੁੰਦੇ ਹਾਂ ਕਿ ਚਲੋ ਸਾਡੇ ਜਿੰਨੇ ਸਪੋਰਟ ਕਰਨੀ ਸੀ ਸਾਡੀ ਤਾਂ ਕਿਸੇ ਕੀਤੀ ਨਹੀਂ, ਚਲੋ ਇਹਨਾਂ ਦੇ ਬੱਚਿਆਂ ਦੀ ਸਪੋਰਟ ਜਿਹੜੇ ਸਾਡੇ ਰਾਜਵੀਰ ਕੌਰ ਦੀਦੀ ਕਰ ਰਹੇ ਨੇ, ਤੇ ਅਸੀਂ ਚਾਹੁੰਦੇ ਹਾਂ ਕਿ ਜੇ ਸਾਡੇ ਤੋਂ ਜਿਹੜੀ ਕਮੀ ਰਹਿ ਗਈ ਆ ਉਹ ਇਹਨਾਂ ਤੋਂ ਅਸੀਂ ਪੂਰੀ ਕਰ ਲਈਏ ਜੀ। ਹਾਂਜੀ, ਇਹ
ਵੀਰ ਜੀ, ਨਸ਼ਿਆਂ ਦੇ ਵਿੱਚ ਗਲਤਾਨ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਉਹਨਾਂ ਨੂੰ ਸੁਨੇਹਾ ਇਹੀ ਆ ਕਿ ਉਹ ਜਿਹੜੇ ਸਾਡੇ ਹੈਗੇ ਆ ਭਾਈ, ਜਿਹੜੇ ਹੁਣ ਕੈਂਪ ਵੱਖਰੋ ਵੱਖਰੀ ਚੱਲ ਰਹੇ ਨੇ, ਤੇ ਕੈਂਪਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਫ੍ਰੀ ਉਹਨਾਂ ਨੂੰ ਦੱਸਿਆ ਜਾਂਦਾ ਕਿ ਮੈਡੀਸਿਨ ਦਿੱਤੀ ਜਾਂਦੀ ਆ ਕਿ ਨਸ਼ਾ ਛੱਡੋ, ਕੈਂਪ ਲਗਾਏ ਜਾਂਦੇ ਨੇ। ਅਸੀਂ ਇਹੋ ਹੀ ਚਾਹੁੰਦੇ ਆ ਕਿ ਚਲੋ ਜਿਹੜਾ ਨਹੀਂ ਬੰਦਾ ਨਸ਼ਾ ਛੱਡ ਸਕਦਾ, ਉਹ ਸਾਡੇ ਨਾਲ ਗੱਲ ਕਰ ਲੇ। ਸਾਡੇ ਹੈਗੇ ਆ ਕੰਟੈਕਟ ਦੀਦੀ ਹੋਣਾ ਜੀ, ਰਾਜਵੀਰ ਕੌਰ ਜੀ ਦੇ, ਉਹ ਕਨੈਕਟ ਕਰ ਲੈਂਦੇ ਆ ਕਿਸੇ ਨਾ ਕਿਸੇ ਨਾਲ ਤੇ ਅਸੀਂ ਉਹਨਾਂ ਨੂੰ ਕੈਂਪ ਲਵਾ ਸਕਦੇ ਆ ਜੀ।
ਤਾਂ ਵੀਰ ਜੀ, ਹੋਰ ਵੀ ਪਿੰਡਾਂ 'ਚ ਅਜਿਹੇ ਉਪਰਾਲੇ ਹੋਣ, ਪੰਜਾਬ ਦੇ ਵਿੱਚ ਨਸ਼ੇ ਨੂੰ ਛੱਡ ਕੇ ਨੌਜਵਾਨ ਇਸ ਪਾਸੇ ਵੱਲ ਮੁੜਨ, ਬੱਚਿਆਂ ਦੇ ਮਾਪਿਆਂ ਨੂੰ, ਨੌਜਵਾਨਾਂ ਨੂੰ ਸੁਨੇਹਾ ਕੀ ਹੈ?
ਸਾਡਾ ਇਹੋ ਸੁਨੇਹਾ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡ ਵੱਲੇ ਤੋਰਿਆ ਜਾਵੇ, ਤਾਂ ਕਿ ਜਿਹੜੇ ਬਹਿਣੀ ਉੱਠਣੀ ਜਿਹੜੀ ਨਸ਼ਿਆਂ ਵਾਲੇ ਜਾਂਦੇ ਆ ਧਿਆਨ ਉਹ ਇਹਨਾਂ ਦਾ ਨਾ ਜਾਵੇ, ਤਾਂ ਕਿ ਗਰਾਊਂਡ ਦੇ ਵਿੱਚ ਆਉਣ। ਜਦੋਂ ਗਰਾਊਂਡ ਦੇ ਵੱਲ ਆਉਣ ਲੱਗ ਜਾਣਗੇ ਤਾਂ ਉਹਨਾਂ ਦੀ ਕੋਈ ਨਾ ਕੋਈ ਆਉਂਦਿਆਂ ਸਾਰ ਹੀ ਕੋਈ ਨਾ ਕੋਈ ਉਹਨਾਂ ਦਾ ਵੀ ਮਾਈਂਡ ਹੋਊਗਾ ਕਿ ਅਸੀਂ ਕੋਈ ਨਾ ਕੁਛ ਕਰੀਏ ਗਰਾਊਂਡ ਦੇ ਵਿੱਚ। ਸਾਡੇ ਸਕੂਲ ਦੇ ਵਿੱਚ ਇੱਥੇ ਗਰਾਊਂਡ ਦੇ ਵਿੱਚ ਜਿੰਮ ਵੀ ਹੈਗਾ ਵਾ, ਸਾਰੀਆਂ ਗੇਮਾਂ ਕਰਾਈਆਂ ਜਾਂਦੀਆਂ ਜੀ। ਕਈ ਬੱਚੇ ਵਿੱਚ ਆਣ ਕੇ ਕ੍ਰਿਕਟ ਵੀ ਖੇਡਦੇ ਆ ਜੀ। ਹਾਂਜੀ, ਸਾਡੀ ਕੋਸ਼ਿਸ਼ ਇਹ ਹੈ ਕਿ ਚਲੋ ਵੱਧ ਤੋਂ ਵੱਧ ਬੱਚੇ ਗਰਾਊਂਡ ਆਉਣ ਤੇ ਵੱਧ ਤੋਂ ਵੱਧ ਜਿਹੜਾ ਕੋਈ ਗੇਮਾਂ ਕਰੀ ਜਾਣ, ਨਸ਼ਿਆਂ ਤੋਂ ਦੂਰ ਰਹਿਣ।
ਵੀਰ ਜੀ, ਮੁਸ਼ਕਲਾਂ ਕਿਹੜੀਆਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ?
ਮੁਸ਼ਕਲ ਇੱਕ ਤਾਂ ਸਰ ਸਾਡੇ ਕੋਲੇ ਗਰਾਊਂਡ ਨਹੀਂ ਹੈਗੀ ਜੀ। ਇੱਕ ਸਾਡੇ ਬੱਚੇ ਜਿਹੜੇ ਨੈਸ਼ਨਲ ਸਟਾਈਲ ਕਬੱਡੀ ਖੇਡ ਰਹੇ ਨੇ, ਸਾਡੇ ਬਹੁਤ ਵਧੀਆ ਸੈੱਟ ਤਗੜਾ ਜੀ ਅੰਡਰ 14 ਦਾ, ਅੰਡਰ 17 ਦਾ, ਤੇ ਸਾਡੇ ਕੋਲੇ ਇੱਥੇ ਤੱਕ ਤਾਂ ਸਾਡੇ ਕੋਲੇ ਹੈਗਾ ਵਾ ਕਿ ਵਧੀਆ ਪ੍ਰੈਕਟਿਸ ਕਰਦੇ ਆ, ਜ਼ਿਲ੍ਹੇ ਤੱਕ ਵਧੀਆ ਖੇਡਦੇ ਆ। ਉਸ ਤੋਂ ਅੱਗੇ ਜਿਹੜਾ ਪੰਜਾਬ ਲੈਵਲ ਤੇ ਜਾਂਦੇ ਬੱਚੇ, ਉਹਨਾਂ ਕੋਲੇ ਸਾਡੇ ਕੋਲੇ ਮੈਟ ਨਹੀਂ ਹੈਗੇ ਜੀ। ਮੈਟ ਦੇ ਉੱਤੇ ਜਿਹੜੀ ਉਹ ਪ੍ਰੈਕਟਿਸ ਜਿਹੜੀ ਥੋੜ੍ਹੀ ਜਿਹੀ ਵਧੀਆ ਤਰੀਕੇ ਨਾਲ ਕਰਾਈ ਜਾਂਦੀ ਆ, ਉਹਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਵਧੀਆ ਮਿਲਦਾ ਵਾ ਦੇਖਣ ਵਾਸਤੇ ਤੇ ਇਹਨਾਂ ਬੱਚਿਆਂ ਨੂੰ ਖੇਡਣ ਵਾਸਤੇ ਵਧੀਆ ਲੱਗਦਾ ਜੀ। ਸਾਨੂੰ ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਸਾਡੀ ਸਪੋਰਟ ਕੀਤੀ ਜਾਵੇ ਤੇ ਸਾਨੂੰ ਮੈਟ ਜਿਹੜੇ ਆ ਉਹ ਗਰਾਊਂਡ ਦੇ ਵਿੱਚ ਦਿੱਤੇ ਜਾਣ, ਤਾਂ ਕਿ ਸਾਡੇ ਬੱਚੇ ਵੱਧ ਤੋਂ ਵੱਧ ਪ੍ਰੈਕਟਿਸ ਕਰਕੇ ਅੱਗੇ ਤਰੱਕੀ ਕਰਨ ਜੀ।
ਟਾਰਗੇਟ ਕੀ ਹੈ ਕਿ ਕਿੰਨੇ ਮਰਜ਼ੀ ਬੱਚੇ ਆ ਜਾਣ ਤੇ ਉਹਨਾਂ ਨੂੰ ਟ੍ਰੇਨਿੰਗ ਜਿਹੜੀ ਆ ਉਹ ਫ੍ਰੀ ਸਿਖਲਾਈ ਦੇਣ ਲਈ ਤਿਆਰ ਜੇ ਤੁਸੀਂ?
ਹਾਂਜੀ ਹਾਂਜੀ, ਬਿਲਕੁਲ ਜੀ।
ਸਿਖਲਾਈ ਦੇ ਰਹੇ?
ਹਾਂਜੀ, ਬਿਲਕੁਲ ਫ੍ਰੀ ਸਿਖਲਾਈ ਦੇ ਰਹੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਜਿੰਨੇ ਬੱਚੇ ਆਉਂਦੇ ਸਾਡੇ ਕੋਲੇ, ਅਸੀਂ ਕਿਸੇ ਨੂੰ ਡਾਇਟ ਤੋਂ ਨਾ ਨਹੀਂ ਕਰਦੇ ਜਾਂ ਅਸੀਂ ਕਿਸੇ ਨੂੰ ਖਿਡਾਉਣ ਤੋਂ ਨਾ ਨਹੀਂ ਕਰਦੇ। ਸਾਡੀ ਇਹੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਗਰਾਊਂਡ ਆਉਣ ਤੇ ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਅੱਗੇ ਤੋਰੀਏ ਜੀ।
ਬਹੁਤ ਬਹੁਤ।